ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣਾਂ ਜਿੱਤ ਗਏ ਸੀ ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਉੱਤੇ ਐਨਐਸਏ ਲੱਗਿਆ ਹੋਇਆ ਹੈ। ਇੱਕ ਚਰਚਾ ਸ਼ੁਰੂ ਹੋਈ ਸੀ ਅੱਜ ਅਖਬਾਰਾਂ ਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਨੂੰ ਮੁੜ ਤੋਂ ਐਨਐਸਏ ਦੀ ਮਿਆਦ ਉਹ ਸਾਲ ਦੇ ਲਈ ਵਧਾ ਦਿੱਤੀ ਗਈ ਹੈ। ਪਰ ਮੇਰੇ ਸਹਿਯੋਗੀ ਸਿਮਰਨ ਕੌਰ ਗਿੱਲ ਦੀ ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਨਾਲ ਗੱਲਬਾਤ ਹੋਈ ਆ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਭਾਈ ਸਾਹਿਬ ਦੀ ਐਨਐਸਏ ਜਿਹੜੀ ਹੈ ਉਹ ਇੱਕ ਸਾਲ ਵਾਸਤੇ ਐਕਸਟੈਂਡ ਕਰ ਦਿੱਤੀ ਗਈ ਹੈ, ਸੋ ਕੀ ਅੱਗੇ ਦੀ ਰਣਨੀਤੀ ਹੈ ਜਾਂ ਫਿਰ ਕੀ ਕਦਮ ਚੁੱਕੇ ਜਾ ਰਹੇ ਨੇ ਸਰ?
ਦੇਖੋ, ਹਾਲੇ ਤਾਂ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਸਰਦਾਰ ਦਲਜੀਤ ਸਿੰਘ ਕਲਸੀ, ਭਾਈ ਗੁਰਿੰਦਰਪਾਲ ਸਿੰਘ ਔਜਲਾ, ਭਾਈ ਬਸੰਤ ਸਿੰਘ ਦੌਲਤਪੁਰਾ, ਜਿਨ੍ਹਾਂ ਦੀ ਅਰੈਸਟ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਹੋਈ ਸੀ ਜੀ, ਤਾਂ ਉਹਨਾਂ ਦੀ ਜਿਹੜੀ ਹਜੇ ਫਿਲਹਾਲ ਜੋ ਖਬਰ ਮਿਲੀ ਹੈ ਵੀ ਉਹਨਾਂ ਦੀ ਜੋ ਹੈ ਐਨ ਐਸ ਏ ਇਹ ਜੋ ਕਨਫਰਮ ਹੋ ਚੁੱਕੀ ਹੈ ਵੀ ਇੱਕ ਸਾਲ ਲਈ ਕਰ ਦਿੱਤੀ ਹੈ, ਇਕੱਠੀ ਕਰ ਦਿੱਤੀ ਹੈ ਜੀ।
ਜੀ, ਜੀ ਜੀ ਜੀ।
ਤੇ ਹਾਂਜੀ, ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਹਾਲੇ ਕੋਈ ਪੁਸ਼ਟੀ ਨਹੀਂ ਹੋ ਪਾ ਰਹੀ ਕਿਉਂਕਿ ਉਹਨਾਂ ਦੀ ਅਰੈਸਟ ਵੀ ਲੇਟ ਹੋਈ ਸੀ, ਪਰ ਇਹ ਹੈ ਵੀ ਉਹਨਾਂ ਦੇ ਸਾਥੀਆਂ ਦੀ ਜ਼ਰੂਰ ਕਰ ਦਿੱਤੀ ਇੱਕ ਸਾਲ ਦੀ।
ਜੀ ਜੀ। ਖਾਲਸਾ ਸਾਹਿਬ, ਚੌਵੀ ਜੂਨ ਦੀ ਜੇ ਗੱਲ ਕਰੀਏ ਤਾਂ ਚੌਵੀ ਜੂਨ ਨੂੰ ਪਹਿਲਾ ਸੈਸ਼ਨ ਹੈ, ਤਾਂ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਵਾਸਤੇ ਕੋਈ ਦਰਖਾਸਤ ਦਿੱਤੀ ਗਈ ਹੈ ਜਾਂ ਫਿਰ ਉਹ ਬਾਹਰ ਆ ਕੇ ਸਹੁੰ ਚੁੱਕਣਗੇ, ਇਸ ਦਾ ਕੋਈ ਸਪਸ਼ਟੀਕਰਨ ਹੋ ਸਕਿਆ ਜੀ ਹੁਣ ਤੱਕ?
ਹਾਂਜੀ, ਜੋ ਹਾਲੇ ਅਸੀਂ ਐਪਲੀਕੇਸ਼ਨ ਲਾਈ ਹੈ ਜੀ, ਤਾਂ ਚੌਵੀ ਜੂਨ ਨੂੰ ਪਤਾ ਲੱਗਣਾ ਵੀ ਕੀ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਸਾਥੀ ਨੇ ਉਹਨਾਂ ਦੇ ਜੀ, ਹੈ ਨਾ ਜੀ।
ਜੀ,
ਤਾਂ ਉਹਨਾਂ ਦਾ ਉਦੋਂ ਜਿਹੜੇ ਉਹਨਾਂ ਦੇ ਸਾਥੀ ਨੇ ਤੇ ਜੋ ਚੌਵੀ ਜੂਨ ਨੂੰ ਉਹਨਾਂ ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਐਮਪੀ ਬਣਨ ਦੀ ਸਹੁੰ ਚੁੱਕਣੀ ਹੈ ਜੀ, ਤਾਂ ਉਸ ਸਹੁੰ ਚੁੱਕਣ ਸਮਾਗਮ ਦਾ ਜਿਹੜਾ, ਕਿਉਂਕਿ ਇਹ ਲਾਜ਼ਮੀ ਹੁੰਦਾ ਜੀ, ਇਹ ਕਨਸਟੀਟਿਊਸ਼ਨ ਦੀ ਇੱਕ ਡਿਊਟੀ ਹੈ ਜੀ, ਜੋ ਬੰਦੇ ਹਾਲੇ ਤੱਕ ਭਾਈ ਅੰਮ੍ਰਿਤਪਾਲ ਸਿੰਘ ਇੱਕ ਚੁਣੇ ਹੋਏ ਨੁਮਾਇੰਦੇ ਨੇ, ਤਾਂ ਉਸ ਤੋਂ ਬਾਅਦ ਉਹ ਐਮਪੀ ਜਦੋਂ ਚੁਣੇ ਹੋਏ ਨੁਮਾਇੰਦੇ ਤੋਂ ਬਾਅਦ ਐਮਪੀ ਉਦੋਂ ਹੀ ਬਣਨਗੇ ਜਦੋਂ ਸਹੁੰ ਚੁੱਕਣਗੇ ਜੀ।
ਜੀ, ਜੀ ਜੀ ਜੀ
ਤਾਂ ਕਨਸਟੀਟਿਊਸ਼ਨਲ ਡਿਊਟੀ ਹੈ ਪੰਜਾਬ ਸਰਕਾਰ ਦੀ ਸਹੁੰ ਚੁਕਾਉਣੀ, ਤਾਂ ਮੇਰੇ ਹਿਸਾਬ ਨਾਲ ਜੋ ਇਹ ਉਹਨਾਂ ਨੂੰ ਚੁਕਾਉਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ।
ਜੀ ਜੀ। ਖਾਲਸਾ ਸਾਹਿਬ, ਕੀ ਲੱਗਦਾ ਕਿ ਖਡੂਰ ਸਾਹਿਬ ਦੇ ਲੋਕਾਂ ਨੇ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਪਾ ਕੇ ਜਿਤਾਇਆ ਹੈ, ਵੋਟਾਂ ਦੇ ਫਰਕ ਨਾਲ ਜਿਤਾਇਆ ਹੈ, ਤੇ ਪੰਜਾਬ ਸਰਕਾਰ ਨੂੰ ਬਾਰ-ਬਾਰ ਦੂਜੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਬੇਨਤੀ ਕੀਤੀ ਜਾ ਰਹੀ ਹੈ ਕਿ ਐਨਐਸਏ ਜਿਹੜਾ ਹੈ ਉਹਨੂੰ ਹਟਾ ਦਿੱਤਾ ਜਾਵੇ, ਤਾਂ ਫਿਰ ਕੀ ਕਾਰਨ ਸਮਝਦੇ ਹੋ ਕਿ ਸਰਕਾਰ ਹਜੇ ਤੱਕ ਜੋ ਹੈ ਐਨਐਸਏ ਹਟਾ ਨਹੀਂ ਰਹੀ ਜੀ?
ਮੇਰੇ ਹਿਸਾਬ ਨਾਲ ਜੋ ਇਹ ਸਾਥੀਆਂ ਦਾ ਕਨਫਰਮੇਸ਼ਨ ਆਰਡਰ ਭੇਜਿਆ ਜੀ ਇੱਕ ਤਿੰਨ ਜੂਨ ਦਾ, ਤਾਂ ਉਹ ਮੇਰੇ ਹਿਸਾਬ ਨਾਲ ਇਹਨਾਂ ਨੇ ਖੁੰਦਕ ਚਾ ਕੇ ਆਮ ਆਦਮੀ ਪਾਰਟੀ ਨੇ ਵੀ ਇਹ ਜੋ ਇਲੈਕਸ਼ਨ ਜਿੱਤ ਵੀ ਰਹੇ ਨੇ, ਕੰਟੈਸਟ ਵੀ ਕਰ ਰਹੇ ਨੇ, ਜਿੱਤ ਵੀ ਰਹੇ ਨੇ, ਤਾਂ ਉਸ ਚੀਜ਼ ਦੀ ਖੁੰਦਕ ਦੇ ਵਿੱਚ ਆ ਕੇ ਮੇਰੇ ਹਿਸਾਬ ਨਾਲ ਇਹਨਾਂ ਨੇ, ਪੰਜਾਬ ਸਰਕਾਰ ਨੇ, ਇਹ ਆਮ ਆਦਮੀ ਪਾਰਟੀ ਨੇ ਇਹ ਸਾਰਾ ਕੁਝ ਕੀਤਾ।
ਜੀ ਜੀ ਜੀ
ਉਹਨਾਂ ਨੂੰ ਡਰ ਹੈ ਵੀ ਇੱਕ ਨਵਾਂ ਪੰਥਕ ਦਲ, ਇੱਕ ਨਵਾਂ ਜੋ ਕਹਿ ਸਕਦੇ ਹਾਂ ਖੇਤਰੀ ਧਿਰ, ਇੱਕ ਨਵਾਂ ਅਕਾਲੀ ਦਲ ਜੋ ਹੈ ਉਹ ਹੋਣ ਚ ਆ ਰਿਹਾ, ਤਾਂ ਉਸ ਚੀਜ਼ ਨੂੰ ਕੁਚਲਣ ਦੇ ਲਈ ਮੇਰੇ ਹਿਸਾਬ ਨਾਲ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਜੀ।
ਜੀ ਜੀ। ਖਾਲਸਾ ਸਾਹਿਬ, ਹੁਣ ਛੇ ਦਿਨ ਹੀ ਰਹਿ ਗਏ ਨੇ, ਤਾਂ ਕੀ ਭਾਈ ਸਾਹਿਬ ਦੇ ਨਾਲ ਇਸ ਬਾਰੇ ਕੋਈ ਗੱਲ ਹੋਈ ਹੈ? ਉਹਨਾਂ ਦਾ ਕੀ ਕਹਿਣਾ ਜਾਂ ਉਹਨਾਂ ਨੇ ਕੀ ਰਾਏ ਦਿੱਤੀ ਹੈ?
ਦੇਖੋ, ਹਾਲੇ ਤੱਕ ਤਾਂ ਜੋ ਇਹ ਜਿਹੜੀ ਐਨ ਐਸ ਏ ਹੈਗੀ ਹੈ ਜੀ, ਇਹ ਇਸ ਨੋਟਿਸ ਚ ਆਈ ਹੈ ਵੀ ਇਹ ਸਾਥੀਆਂ ਦੀ ਦਿੱਤੀ ਗਈ ਹੈ।
ਜੀ।
ਤੇ ਉਸ ਤੋਂ ਬਾਅਦ ਜਦੋਂ ਵੀ ਹੁਣ ਕੋਈ ਸਹੁੰ ਚੁੱਕ ਸਮਾਗਮ ਦਾ ਜੇ ਕੁਝ ਨਹੀਂ ਬਣੇਗਾ ਤਾਂ ਇੱਕ ਅਦਾਲਤਾਂ ਦੇ ਵਿੱਚ ਕੇਸ ਲਾ ਕੇ ਉਸ ਦੀ ਅਦਾਲਤੀ ਪੈਰਵਾਈ ਜ਼ਰੂਰ ਕਰਾਂਗੇ।
ਜੀ ਖਾਰਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ।
ਸ਼ੁਕਰੀਆ।
ਸੋ ਜਿੱਦਾਂ ਕਿ ਮਾਨ ਸਿੰਘ ਖਾਰਾ ਨੇ ਕਿਹਾ ਕਿ ਉਹਨਾਂ ਦੇ ਸਾਥੀਆਂ ਦੇ ਉੱਤੇ ਐਨਐਸਏ ਲੱਗਿਆ, ਅੰਮ੍ਰਿਤਪਾਲ ਦੇ ਉੱਤੇ ਐਨਐਸਏ ਨਹੀਂ ਲੱਗਿਆ। ਹਾਲਾਂਕਿ ਪੰਜਾਬ ਸਰਕਾਰ ਵੀ ਡਰਦੀ ਹੈ ਵੀ ਉਹਨਾਂ ਦਾ ਕੋਈ ਹੋਰ ਵਿਰੋਧੀ ਪੰਜਾਬ ਦੇ ਵਿੱਚ ਖੜਾ ਨਾ ਹੋ ਜਾਵੇ। ਹੁਣ ਇਸ ਮਾਮਲੇ ਨੂੰ ਲੈ ਕੇ ਕੀ ਸੱਚਾਈ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।